ਗੁਪਤਾ ਗੁਰਦਾਸਪੁਰ ਆਪਣੇ ਘਰ ਤੋਂ ਬਾਹਰ ਖੇਤਾਂ ਵਿੱਚ ਸ਼ੌਚ ਦੇ ਲਈ ਗਈ ਪਿੰਡ ਅਲੋਵਾਲ ਦੀ ਰਹਿਣ ਵਾਲੀ 35 ਸਾਲਾ ਪ੍ਰਵਾਸੀ ਔਰਤ ਰੇਖਾ ਨੂੰ ਖੇਤਾਂ ਵਿੱਚ ਹੀ 10 ਆਵਾਰਾ ਕੁੱਤਿਆਂ ਨੇ ਘੇਰ ਲਿਆ ਤੇ ਬੁਰੀ ਤਰ੍ਹਾਂ ਨਾਲ ਵੱਢ ਖਾਧਾ। ਔਰਤ ਦੇ ਸਰੀਰ ਦੇ ਵੱਖ-ਵੱਖ ਹਿੱਸਿਆਂ ਤੇ ਕਈ ਵੱਡੇ-ਵੱਡੇ ਜ਼ਖਮ ਹਨ। ਔਰਤ ਨੂੰ ਪਿੰਡ ਵਾਸੀਆਂ ਵੱਲੋਂ ਛੁਡਵਾ ਕੇ ਗੁਰਦਾਸਪੁਰ ਦੇ ਗਦੀਦੀ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਅਨੁਸਾਰ ਕੁੱਤਿਆਂ ਨੇ ਇਸ ਔਰਤ ਦੀ ਇੰਨੀ ਬੁਰੀ ਹਾਲਤ ਕੀਤੀ ਕਿ ਉਸ ਦੇ ਪੱਟ ਦਾ ਸਾਰਾ ਮਾਸ ਨੋਚ ਖਾਧਾ ਸੀ ਅਤੇ ਉਸ ਦੀਆਂ ਨਾੜੀਆਂ ਤੇ ਹੱਡੀਆਂ ਨਜ਼ਰ ਆਉਣ ਲੱਗ ਪਈਆਂ ਸਨ। ਪਿੰਡ ਆਲੋਵਾਲ ਦੀ ਰਹਿਣ ਵਾਲੀ ਰੇਖਾ ਨੇ ਦੱਸਿਆ ਕਿ ਉਹ ਪ੍ਰਵਾਸੀ ਹੈ ਤੇ ਮਜ਼ਦੂਰੀ ਦਾ ਕੰਮ ਕਰਦੀ ਹੈ, ਜਦਕਿ ਉਸ ਦਾ ਪਤੀ ਵੀ ਮਜ਼ਦੂਰੀ ਦਾ ਕੰਮ ਹੀ ਕਰਦਾ ਹੈ। ਬੀਤੀ ਸ਼ਾਮ ਉਹ ਆਪਣੇ ਪਿੰਡ ਵਿੱਚ ਹੀ ਖੇਤਾਂ ਵਿੱਚ ਬਾਹਰ ਬੈਲ ਲਈ ਗਈ ਸੀ ਕਿ ਉਸ ਨੂੰ 10 ਕੁੱਤਿਆਂ ਦੇ ਝੁੰਡ ਨੇ ਘੇਰ ਲਿਆ ਅਤੇ ਬੁਰੀ ਤਰ੍ਹਾਂ ਨਾਲ ਪੈ ਗਏ। ਉਸ ਨੇ ਆਪਣੇ ਆਪ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਡਿੱਗ ਗਈ ਅਤੇ ਕੁੱਤੇ ਉਸ ਤੇ ਝਪਟ ਪਏ। ਬਾਅਦ ਵਿੱਚ ਰੌਲਾ ਸੁਣ ਕੇ ਉੱਤੇ ਪਿੰਡ ਵਾਸੀ ਪਹੁੰਚੇ ਅਤੇ ਉਸ ਨੂੰ ਪਿੰਡ ਵਾਸੀਆਂ ਨੇ ਹੀ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ। ਉੱਥੇ ਹੀ ਕੁੱਤੇ ਦਾ ਸ਼ਿਕਾਰ ਹੋਈ ਔਰਤ ਦਾ ਇਲਾਜ ਕਰ ਰਹੇ ਡਾਕਟਰ ਹਰਿੰਦਰ ਦਿਓਲ ਦਾ ਕਹਿਣਾ ਹੈ ਕਿ ਕੁੱਤਿਆਂ ਨੇ ਔਰਤ ਦਾ ਬਹੁਤ ਬੁਰਾ ਹਾਲ ਕੀਤਾ।
ਰੇਖਾ ਆਲੋਵਾਲ। ਮੇਰੇ ਪਾਸ ਕੁਛ ਨਹੀਂ ਹੋਇਆ ਤਾਂ ਮੈਂ ਚਲ ਗਿਆ ਬਾਹਰ ਨੂੰ। ਬਾਹਰ ਨੂੰ ਗਿਆ, ਮੈਂ ਬਾਹਰ ਬੈਠਿਆ, ਫਿਰ ਆਣ ਕੇ ਆਨੇ ਲੱਗਿਆ ਘਰ। ਕੁੱਤੇ ਨੂੰ ਮੈਂ ਉੱਧਰ ਨੂੰ ਨਹੀਂ ਵੇਖਿਆ, 10 ਕੁੱਤੇ ਥਾ, ਉਹ ਮੇਰੇ ਪਿੱਛੇ ਪੈ ਗਿਆ। ਮੈਂ ਆਪਣਾ ਜਾਨ ਬਚਾਨੇ ਚਾਹਿਆ, ਫਿਰ ਨਹੀਂ ਬਚਿਆ। ਉਹ ਚਾਰੇ ਪਾਸੇ ਘੇਰ ਲਿੱਤਾ ਵਾ, ਚਾਰੇ ਪਾਸੇ ਦਰ ਲੱਗ ਗਿਆ, ਮੇਰੇ ਪਾਸੇ ਚੀਕਣ ਲੱਗਿਆ ਵਾ। ਫਿਰ ਮੈਂ ਆਪਣਾ ਹੋਸ਼ ਕੀਤਾ ਜੇ ਮੈਂ ਉੱਠ ਕੇ ਮੈਂ ਜਾਵਾਂ, ਸੋਟੀ ਲੈ ਕੇ ਮੈਂ ਭਜਾਵਾਂ। ਮੈਂ ਉੱਠ ਨਹੀਂ ਪਿਆ, ਮੈਨੂੰ ਹੋਸ਼ ਨਹੀਂ ਆਇਆ, ਫਿਰ ਮੈਂ ਪੈ ਗਿਆ, ਡਿੱਗ ਪਿਆ। ਇਤਨਾ ਹੋਸ਼ ਹੋਇਆ, ਚੀਕਾ ਕੱਢਿਆ। ਫਿਰ ਇੱਕ ਬੰਦੇ ਥਾ ਸਾਡੇ ਕਮਾਦ ਵਾਲੇ, ਉਹ ਬੰਦੇ ਨੇ ਜਾਨ ਬਚਾਇਆ। ਫਿਰ ਉਹ ਆਵਾਜ਼ ਮਾਰਿਆ ਸਰਦਾਰ ਨੂੰ, ਫਿਰ ਸਰਦਾਰ ਆਇਆ ਵਾ ਗੱਡੀ ਫਿਰ ਲੈ ਕੇ ਗਿਆ ਤੇ ਕਹਿੰਦਾ ਕੋਈ ਜੇ ਇਹਨੂੰ ਇੱਥੇ ਨਾ ਲੈ, ਇੱਥੇ ਦਵਾਈ ਕਰਨਾ ਫਿਰ ਤਾਂ ਇੱਥੇ ਨਹੀਂ ਠੀਕ ਹੋਣਾ, ਇਹਨੂੰ ਭਾਵੇਂ ਅੰਮ੍ਰਿਤਸਰ ਲੈ ਜਾ, ਭਾਵੇਂ ਗੁਰਦਾਸਪੁਰ ਲੈ ਜਾ, ਗੁਰਦਾਸਪੁਰ ਤੋਂ ਭਰਤੀ ਹੋ ਜਾਏਗਾ, ਠੀਕ ਛੇਤੀ ਹੋ ਜਾਏਗਾ, ਨਾਲੇ ਉੱਥੋਂ ਦਵਾਈ ਦਵਾਈ ਸਾਰੇ ਕੁਝ ਦੇ ਦੇਗਾ। 10 ਕੁੱਤੇ घर में है, एक पति है, दो बच्चे है, एक ਕੁੜੀ एक ਮੁੰਡਾ। हम तो बाहर का काम करता है, प्याली ਦਾ।
ਹਾਂਜੀ, ਦਿਹਾੜੀ ਦਾ ਤੇ ਘਰ ਵਾਲਾ ਨੌਕਰੀ ਕਰਦਾ ਵਾ, ਉਹ ਪਿਆਲੀ ਦਾ, ਉਹ ਵੀ ਕੰਮ ਕੁਮ ਕਰਦਾ, ਸਪਰੇਅ ਸਪਰੇਅ ਖਾਦ ਖੂਦ। हम लोगों को कहना चाहेगा जो हमको मदद कर लिए पैसे चाहिए, ज़्यादा चोट लग गया वा तो हमको पैसे चाहिए, मदद कर दो मर्जी। तो सरदार ने मैनू ਦੱਸਦਾ ਵਾ जे है ही नहीं मेरे पास पैसे। तो मदद करेगा तो इलाज हो सकेगा, नहीं करेगा तो फिर तो।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ Doctor Harinder Singh Deol, as a critical care specialist in Deol Multi Speciality Hospital, Gurdaspur. ਅੱਜ ਸਾਡੇ ਕੋਲ ਇੱਕ ਕਰੀਬਨ 2-3 ਘੰਟੇ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਮਹਿਲਾ, ਜਿਹਦੀ ਉਮਰ 35 ਕੁ ਸਾਲ, ਨਾਮ ਰੇਖਾ, ਉਹ ਐਮਰਜੈਂਸੀ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨੂੰ ਕਰੀਬਨ 10 ਕੁ ਕੁੱਤਿਆਂ ਨੇ ਜਿਹੜਾ ਆ ਉਹ ਨੋਚ-ਨੋਚ ਕੇ ਖਾਧਾ ਹੋਇਆ ਸੀਗਾ। ਔਰ ਜਦੋਂ ਅਸੀਂ ਉਹਨੂੰ ਮਰੀਜ਼ ਨੂੰ ਦੇਖਿਆ, ਉਹਦਾ ਇਨਸਪੈਕਸ਼ਨ ਕੀਤੀ, ਤਾਂ ਕਾਫੀ ਜਿਹੜੀ ਆ ਗੰਭੀਰ ਜਿਹੜੀ ਆ ਉਹ ਬਾਈਟ ਸੀਗੀਆਂ, ਜਿਹਦੇ ਵਿੱਚ ਉਹਦਾ ਕੰਨ ਵੀ ਖਾਧਾ ਹੋਇਆ ਸੀਗਾ, ਸਿਰ ਦੇ ਵਿੱਚ ਜਿਹੜਾ ਮਸਲ ਸੀਗਾ ਇਹ ਵੀ ਵੱਖ ਕੀਤਾ ਹੋਇਆ ਸੀਗਾ, ਔਰ ਜਿਹਦੇ ਨਾਲ ਦੋਵੇਂ ਬਾਜੂਆਂ ਦੇ ਉੱਤੇ ਬਹੁਤ ਜ਼ਿਆਦਾ ਕੱਟਿਆ ਹੋਇਆ ਸੀਗਾ ਤੇ ਦੋਵੇਂ ਪੱਟਾਂ ਦਾ ਜਿਹੜੇ ਮਸਲ ਸੀਗੇ ਉਹ ਜਿਹੜੇ ਉਹ ਬਾਹਰ ਪਏ ਹੋਏ ਸੀ, ਜਿਹਦੇ ਕਰਕੇ ਹੱਡੀ ਵੀ ਜਿਹੜੀ ਆ ਉਹ ਨੰਗੀ ਦਿਖ ਰਹੀ ਸੀਗੀ। ਔਰ ਸਾਡੀ ਸਾਰੀ ਟੀਮ ਨੇ ਬੜੀ ਤੇਜ਼ੀ ਦੇ ਨਾਲ, ਜਿਹਦੇ ਵਿੱਚ Doctor Harmanpreet Singh general surgeon, Doctor Kamal ਜਿਹੜੇ ਆਰਥੋਪੈਡਿਕ ਸਰਜਨ ਔਰ ਮੈਂ ਕ੍ਰਿਟੀਕਲ ਕੇਅਰ ਸਪੈਸ਼ਲਿਸਟ, ਅਸੀਂ ਸਾਰੇ ਡਾਕਟਰਾਂ ਨੇ ਉਹਨਾਂ ਨੂੰ ਦੇਖ ਕੇ ਸਾਰਾ ਉਹਦਾ ਇਲਾਜ ਸ਼ੁਰੂ ਕੀਤਾ, ਉਹਨੂੰ ਸਟੇਬਲ ਕੀਤਾ, ਵਾਈਟਲੀ ਸਟੇਬਲ ਕੀਤਾ, ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜਾ ਪੇਸ਼ੈਂਟ ਦਾ ਬੀਪੀ ਸੀਗਾ ਉਹ ਬਹੁਤ ਜ਼ਿਆਦਾ ਨੀਚੇ ਸੀਗਾ, ਪੇਸ਼ੈਂਟ ਬਹੁਤ ਜ਼ਿਆਦਾ ਘਬਰਾਈ ਹੋਈ ਸੀਗੀ ਔਰ ਖੂਨ ਦੇ ਨਾਲ ਲੱਥਪੱਥ ਸੀਗੀ। ਔਰ ਸਾਡੀ ਸਾਰੀ ਟੀਮ ਨੇ, ਈਵਨ ਐਮਰਜੈਂਸੀ ਮੈਡੀਕਲ ਆਫੀਸਰਸ ਨੇ, ਸਾਰਿਆਂ ਨੇ ਮਿਲ ਕੇ ਇਸ ਮਰੀਜ਼ ਦਾ ਜਿਹੜਾ ਆ ਉਹ ਸਫਲ ਜਿਹੜਾ ਇਲਾਜ ਕੀਤਾ ਆ। ਔਰ ਅਜੇ ਜਿਹੜੀ ਮਹਿਲਾ ਆ ਉਹ ਜੇਰੇ ਇਲਾਜ ਆ, ਤਾਂ ਕਿ ਜਿਹੜੀ ਹੋਣ ਵਾਲੀਆਂ ਇਨਫੈਕਸ਼ਨਸ ਨੇ ਕੁੱਤੇ ਤੋਂ ਕੱਟਣ ਤੋਂ, ਉਹ ਤੋਂ ਜਿਹੜਾ ਬਚਾਇਆ ਜਾ ਸਕੇ।